ਮੈਂ ਜਗਦੀਪ ਸਿੰਘ, ਪੁੱਤਰ ਸਰਦਾਰ ਹਰਵਿੰਦਰ ਸਿੰਘ, ਵਾਸੀ ਪਿੰਡ ਕਨੋਈ, ਜ਼ਿਲ੍ਹਾ ਸੰਗਰੂਰ। ਮੈਂ ਆਪਣੀ ਮੁੱਢਲੀ ਪੜ੍ਹਾਈ ਪੰਜਾਬ ਕਨਵੈਂਟ ਸਕੂਲ ਮਹਿਲਾ, ਜ਼ਿਲ੍ਹਾ ਸੰਗਰੂਰ ਤੋਂ ਪੂਰੀ ਕੀਤੀ, ਜਿਸ ਤੋਂ ਬਾਅਦ ਮੈਂ ਆਪਣੀ ਅੱਗੇ ਦੀ ਪੜ੍ਹਾਈ ਸਰਕਾਰੀ ਰਾਜਾ ਸਕੂਲ ਸੰਗਰੂਰ ਤੋਂ ਕੀਤੀ, ਜਿਸ ਤੋਂ ਬਾਅਦ ਅੱਗੇ ਬੀ ਏ ਗ੍ਰੈਜੂਏਸ਼ਨ ਮੈਂ ਇਗਨੋ ਯੂਨੀਵਰਸਿਟੀ ਦਿੱਲੀ ਤੋਂ ਕੀਤੀ ਹੈ। ਦੋ ਹਜ਼ਾਰ ਅਠਾਰਾਂ ਵਿੱਚ ਮੈਨੂੰ ਸਟੈਨੋਗ੍ਰਾਫੀ ਦੇ ਕੋਰਸ ਬਾਰੇ ਪਤਾ ਲੱਗਿਆ, ਜਿਸ ਤੋਂ ਬਾਅਦ ਮੈਂ ਸੰਗਰੂਰ ਵਿਖੇ ਇਸ ਦੀ ਮੁੱਢਲੀ ਪੜ੍ਹਾਈ ਸ਼ੁਰੂ ਕੀਤੀ ਅਤੇ ਇਸ ਦਾ ਨੋਟੀਫਿਕੇਸ਼ਨ ਦੋ ਹਜ਼ਾਰ ਬਾਈ ਵਿੱਚ ਆਇਆ, ਜਿਸ ਤੋਂ ਬਾਅਦ ਦੋ ਹਜ਼ਾਰ ਤੇਈ ਵਿੱਚ ਮਾਰਚ ਦੇ ਮਹੀਨੇ ਇਸ ਦਾ ਪੰਜਾਬੀ ਦੀ ਲਿਖਤੀ ਪੇਪਰ ਲਿਆ ਗਿਆ। ਛੇ ਮਈ ਨੂੰ ਮੇਰਾ ਸਟੈਨੋਗ੍ਰਾਫੀ ਦਾ ਲਿਖਤੀ ਪੇਪਰ ਹੋਇਆ ਅਤੇ ਦੋ ਹਜ਼ਾਰ ਚੌਵੀ ਵਿੱਚ ਸਾਡੀ ਮਾਰਚ ਦੇ ਮਹੀਨੇ ਵਿੱਚ ਜੁਆਇਨਿੰਗ ਹੋਈ। ਅੱਜ ਦੀ ਘੜੀ ਵਿੱਚ ਮੈਂ ਵਾਟਰ ਸਪਲਾਈ ਐਂਡ ਸੈਨੀਟੇਸ਼ਨ ਵਿਭਾਗ, ਮੁੱਖ ਦਫ਼ਤਰ ਪਟਿਆਲਾ ਵਿਖੇ ਬਤੌਰ ਸਟੈਨੋਟਾਈਪਿਸਟ ਦੀ ਜੋਬ ਕਰ ਰਿਹਾ ਹਾਂ। ਇਸ ਤੋਂ ਪਹਿਲਾਂ ਮੈਂ ਖੇਤੀਬਾੜੀ ਦੇ ਨਾਲ ਨਾਲ ਆਪਣੀ ਸਟੈਨੋਗ੍ਰਾਫੀ ਵੀ ਜਾਰੀ ਰੱਖੀ ਅਤੇ ਨਾਲ ਮੈਂ ਟਰਾਂਸਪੋਰਟ ਦਾ ਕੰਮ ਵੀ ਕਰਦਾ ਰਿਹਾ ਪ੍ਰਾਈਵੇਟ ਦੇ ਤੌਰ 'ਤੇ। bhagwant mann ਦੀ ਸਰਕਾਰ ਨੇ ਆਉਂਦੇ ਸਾਰ ਹੀ ਸਾਰੇ ਪੇਪਰ ਲੈਣੇ ਸ਼ੁਰੂ ਕਰ ਦਿੱਤੇ, ਜਿਸ ਨਾਲ ਬੇਰੁਜ਼ਗਾਰਾਂ ਨੂੰ ਨੌਕਰੀ ਹਾਸਲ ਹੋਈ। ਅਤੇ ਮੇਰੇ ਪਰਿਵਾਰ ਨੂੰ ਇਸ ਤੋਂ ਪਹਿਲਾਂ ਸਟੈਨੋਗ੍ਰਾਫੀ ਬਾਰੇ ਬਿਲਕੁਲ ਵੀ ਪਤਾ ਨਹੀਂ ਸੀ ਅਤੇ ਜਦੋਂ bhagwant mann ਦੀ ਸਰਕਾਰ ਆਈ ਤਾਂ ਉਹਨਾਂ ਨੇ ਆਉਣ ਸਾਰ ਹੀ ਪੇਪਰ ਲਿਆ, ਜਿਸ ਨਾਲ ਸਾਨੂੰ ਸਰਕਾਰੀ ਨੌਕਰੀ ਮਿਲੀ ਅਤੇ ਸਾਡਾ ਫਾਈਨੈਂਸ਼ੀਅਲ ਤੌਰ 'ਤੇ ਅਸੀਂ ਮਜ਼ਬੂਤ ਹੋਏ। ਮੈਂ ਪਲੱਸ ਟੂ ਪਾਸ ਹੋਣ ਤੋਂ ਬਾਅਦ ਤੋਂ ਹੀ ਸਰਕਾਰੀ ਪੇਪਰ ਦੇ ਰਿਹਾ ਹਾਂ ਅਤੇ ਮੈਂ ਕਈ ਪੇਪਰ ਕਲੀਅਰ ਵੀ ਕੀਤੇ, ਮੈਨੂੰ ਜੋਬ ਨਹੀਂ ਮਿਲ ਸਕੀ ਅਤੇ ਇਸ ਸਰਕਾਰ ਨੇ ਪ੍ਰੂਵ ਕੀਤਾ ਕਿ ਸਰਕਾਰਾਂ ਜੋ ਵੀ ਚਾਹਣ ਉਹ ਕਰ ਸਕਦੇ ਹਨ ਅਤੇ ਲੱਖਾਂ ਹੀ ਬੇਰੁਜ਼ਗਾਰਾਂ ਨੂੰ ਨੌਕਰੀ ਦੇ ਸਕਦੇ ਹਨ, ਜਿਸ ਨਾਲ ਪੂਰੇ ਪੰਜਾਬ ਦਾ ਪੱਧਰ ਫਾਈਨੈਂਸ਼ੀਅਲ ਤੌਰ 'ਤੇ ਉੱਚਾ ਹੋ ਜਾਵੇ। ਇਸ ਵਾਸਤੇ ਮੈਂ ਪੰਜਾਬ ਸਰਕਾਰ ਦਾ ਦਿਲੋਂ ਧੰਨਵਾਦੀ ਹਾਂ।